ਹਰਲਾ ਪੰਜਵਾ ਅਬਨਾਸੀ ਜੀਨ ਕੋ ਦਾਤਾ ਸਿਮਰਤ ਸਬਲ ਖੋਏ ਗੁਣ ਨਿਦਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਈ ਅਬਨਾਸੀ ਜੀਨ ਕੋ ਦਾਤਾ ਸਿਮਰਤ ਸਬਲ ਖੋਏ ਗੁਣ ਨਿਦਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਮੇਰੇ ਮਨੰ ਜਪ ਗੁਰ ਗੋਪਾਲ ਪ੍ਰਭ ਸੋਏ ਜਾ ਕੇ ਸਰਣ ਭਿਆ ਸੁਖ ਪਾਈਐ ਬਹੁੜ ਦੁਖ ਨਾ ਹੋਈ ਰਾ ਵਡ ਭਾਗੀ ਸਾਧ ਸੰਗ ਪਰਪਤ ਤੈਨ ਭੇਟ ਦੁਰਮਤ ਖੋਈ ਤੈਨ ਕੇ ਦੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਹਿਰਦੈ ਪਰੋਈ ਪੜ ਭਾਕੇ ਸਾਜ ਸੰਗ ਪ੍ਰਾਪਤ ਤੇ ਨ ਭੇਟਕ ਧਰਮਤ ਖੋਇ ਤੇਨ ਕੀ ਤੋਰ ਨਾਨਕ ਦਾ ਸਬਾਚੈ ਜਿਨ ਹਰ ਨਾਮ ਹਿਰਦੈ ਪਰੋਈ ਵਾਹਿਗੁਰੂ ਜੀ ਕਾ ਖਾਲਸਾ वाहिगुरु जी फ़तेह